ਦਰਸ਼ਕੋ, ਇੱਕ ਖਬਰ ਸਾਡੇ ਪਾਸ ਆ ਰਹੀ ਹੈ ਇੱਧਰ ਇਲਾਕੇ ਤੋਂ, ਜਿਹੜਾ ਕੁਰਾਲੀ ਦੇ ਲਾਗੇ ਕੋਈ ਇਲਾਕਾ ਹੈਗਾ, ਪਿੰਡ ਹੈਗਾ, ਪਰ ਗੱਲਬਾਤ ਕਰਾਂਗੇ। ਸਾਡਾ ਉੱਥੇ ਮੌਜੂਦ ਪੱਤਰਕਾਰ ਜਿਨ੍ਹਾਂ ਨਾਲ ਆਪਾਂ ਗੱਲ ਕਰਾਂਗੇ, ਉਹ ਸਾਡੇ ਤੋਂ ਕਹਿ ਰਹੇ ਸੀਗੇ ਵੀ ਮੁੱਖ ਮੰਤਰੀ ਦਫ਼ਤਰ ਦਾ ਨੰਬਰ ਚਾਹੀਦਾ ਹੈ। ਮੈਂ ਉਹਨਾਂ ਨੂੰ ਪੁੱਛਿਆ ਵੀ ਸਮੱਸਿਆ ਦੱਸਿਓ ਕੀ ਹੈ, ਤੇ ਉਹ ਕਹਿਣ ਲੱਗੇ ਵੀ ਸਾਡੇ ਕਈ ਦਿਨਾਂ ਤੋਂ ਨਾ ਬਿਜਲੀ ਨਾ ਪਾਣੀ ਨਹੀਂ ਆ ਰਿਹਾ, ਲੋਕ ਬੜੇ ਪਰੇਸ਼ਾਨ ਨੇ। ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਸਰਬਜੀਤ ਸਿੰਘ ਜੀ, ਜਿਹੜੇ ਕਿ ਪੱਤਰਕਾਰ ਉਸ ਇਲਾਕੇ ਦੇ। ਸਰਬਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਰਬਜੀਤ, ਤੁਹਾਡਾ ਕਿਹੜਾ ਇਲਾਕਾ ਹੈ, ਕਿਹੜਾ ਪਿੰਡ ਹੈ ਤੇ ਕਿਹੜੇ ਪਿੰਡ ਦੀ ਤੁਸੀਂ ਗੱਲ ਕਰ ਰਹੇ ਸੀ ਸਾਡੇ ਨਾਲ? ਜਰਾ ਦੱਸੋ ਜਰਾ, ਅਸੀਂ ਆਨਲਾਈਨ ਹੈ ਜਰਾ।
ਹਾਂਜੀ, ਸਾਡਾ ਪਿੰਡ ਹੈ ਜੀ ਫਾਂਟਵਾ।
ਜੀ।
ਤੇ ਫਾਂਟਵਾ ਪਿੰਡ ਤੋਂ ਬੋਲ ਰਿਹਾ ਜੀ, ਮਾਜਰਾ ਫੀਡਰ ਹੈ ਜੀ ਸਾਡਾ।
ਜੀ, ਜੀ।
ਤੇ ਕੱਲ ਤੋਂ, ਤਕਰੀਬਨ ਸਵੇਰ ਤੋਂ ਹੀ, ਪਰਸੋਂ ਸ਼ਾਮ ਤੋਂ ਸਾਡੇ ਪਿੰਡ 'ਚ ਪਾਣੀ ਨਹੀਂ ਜੀ ਆ ਰਿਹਾ, 3 ਦਿਨ ਹੋ ਗਏ ਅੱਜ।
ਬਿਲਕੁਲ, ਬਿਲਕੁਲ।
ਤੇ ਡੰਗਰ ਵੀ ਥਿਆਏ ਆ ਜੀ, ਤੇ ਮੂੰਹ ਨੂੰ ਪੀਣ ਨੂੰ ਪਾਣੀ ਨਹੀਂ ਜੀ ਹੈਗਾ, ਤੇ ਘੁੱਟ ਵੀ ਪਾਣੀ ਨਹੀਂ ਹੈ ਪਿੰਡ। ਸਾਰਾ ਪਿੰਡ ਸਾਡਾ ਫਾਂਟਵਾ ਤੇ ਨਗਲੀਆਂ ਦੋ ਪਿੰਡਾਂ 'ਚ ਸਾਡੀ ਟੈਂਕੀ ਤੋਂ ਪਾਣੀ ਜਾਂਦਾ ਹੈ ਜੀ।
ਬਿਲਕੁਲ।
ਤੇ 19/12 ਤੇ ਕੰਪਲੇਂਟਾਂ ਕਰ ਕਰਕੇ ਅਸੀਂ ਥੱਕ ਚੁੱਕੇ ਹਾਂ ਜੀ। ਤੇ ਫਿਰ ਐਸਡੀਓ ਸਾਹਿਬ ਨਾਲ ਗੱਲ ਕਰੀ ਤੀ, ਉਹ ਕਹਿੰਦੇ ਵੀ ਸਾਡੇ ਮੁਲਾਜ਼ਮ ਜਿਹੜੇ ਕੱਚੇ ਐ, ਹੜਤਾਲ ਤੇ ਐ।
ਬਿਲਕੁਲ, ਬਿਲਕੁਲ।
ਤੇ ਪੱਕੇ ਮੁਲਾਜ਼ਮ ਨਾਲ ਗੱਲ ਕਰੀ, ਉਹ ਕਹਿੰਦਾ ਜੀ ਮੇਰੀ ਕੋਈ ਮਾਸੀ ਬਿਮਾਰ ਹੈ ਜੀ, ਮੈਂ ਉੱਥੇ ਗਿਆ ਵਾ ਏ, ਕੋਈ ਕਿਤੇ ਗਿਆ ਵਾ ਏ ਜੀ, ਸਾਡਾ ਕੋਈ ਹੱਲ ਨਹੀਂ ਜੀ ਹੋ ਰਿਹਾ, ਸਾਡਾ ਪਾਣੀ ਦਾ ਕੋਈ ਸਿਸਟਮ ਨਹੀਂ ਹੈ ਜੀ ਉਰੇ।
ਸਰਬਜੀਤ, ਤੁਹਾਡੇ ਪਿੰਡ ਦੇ ਵਿੱਚ ਪੰਚਾਇਤ ਦੇ ਅੰਡਰ ਨਹੀਂ ਹੈ ਪਾਣੀ ਦੇ ਸਭ?
ਹਾਂਜੀ ਹਾਂ, ਪੰਚਾਇਤ ਹੈ ਜਿਹੜੀ, ਪੰਚਾਇਤ ਉਹਨੂੰ ਮੁੰਡੇ ਨੂੰ ਵੀ ਜਿਹੜਾ ਚਲਾਉਂਦਾ ਏ, ਇਹ ਪੰਚਾਇਤ ਦੇ ਅੰਡਰ ਹੈ ਜੀ ਸਾਡੇ ਪਿੰਡ ਜਿਹੜੀ ਟੈਂਕੀ ਹੈ।
ਬਿਲਕੁਲ।
ਤੇ ਪੰਚਾਇਤ ਵਾਲੇ ਵੀ ਕਿਆ ਕਰ ਸਕਦੇ ਆ ਜੀ, ਫੋਨ ਕਰ ਦਿੰਦੇ ਆ, ਕੋਈ ਨਹੀਂ ਜੀ ਆ ਰਿਹਾ, ਠੀਕ ਆ।
ਚਲੋ, ਇੱਕ ਗੱਲ ਹੋਰ ਹੈ, ਜਦੋਂ ਤੁਸੀਂ ਕਹਿ ਰਹੇ ਹੋ ਵੀ ਲਾਈਟ ਹੀ ਨਹੀਂ ਹੈਗੀ ਹੈ ਤੇ ਪਾਣੀ ਵੀ ਲਾਈਟ ਦੇ ਨਾਲ ਹੀ ਆਊਗਾ?
ਹਾਂਜੀ, ਪਾਣੀ ਚ ਉਹ ਮਤਲਬ ਇੱਕ ਫੇਸ ਵਿੱਚ ਲਾਈਟ, ਉਹਨਾਂ ਨੂੰ ਦੱਸ ਰਿਹਾ ਵੀ ਇੱਕ ਫੇਸ ਵਿੱਚ ਲਾਈਟ ਨਹੀਂ ਹੈਗੀ ਹੈ ਜੀ, ਦੋ ਫੇਸਾਂ ਵਿੱਚ ਹੈਗੀ ਹੈ ਜੀ।
ਪਰ ਨਹੀਂ ਯਾਰ, ਇਹ ਤਾਂ ਸਮੱਸਿਆ ਜਿਹੜੀ ਹੈ ਬੜੇ ਜਲਦੀ ਹੱਲ ਕਰਨੀ ਚਾਹੀਦੀ ਹੈ ਬਿਜਲੀ ਵਾਲਿਆਂ ਨੂੰ, ਕਿਉਂਕਿ ਪਾਣੀ ਦੀ ਸਮੱਸਿਆ ਅੱਜ ਕੱਲ੍ਹ ਮੈਂ ਦੇਖ ਰਿਹਾ ਪਿੰਡਾਂ ਦੇ ਵਿੱਚ ਪਾਣੀ ਤੋਂ ਇਲਾਵਾ ਕੋਈ ਜਨਜੀਵਨ ਹੈ ਹੀ ਨਹੀਂ।
ਹਾਂਜੀ, ਪਾਣੀ ਤਾਂ ਸਾਡੇ ਪਿੰਡ ਦੇ ਵਿੱਚ ਚੂਲੀ ਵੀ ਨਹੀਂ ਮਿਲੂਗਾ ਤੁਹਾਨੂੰ, ਕਿਸੇ ਦੇ ਘਰ ਵਿੱਚ ਆ ਕੇ ਦੇਖ ਲਓ ਜੀ, ਸਾਡੇ ਫਾਂਟਵਾ ਵਿੱਚ।
ਚਲੋ, ਅਸੀਂ ਤਾਂ ਇਹ ਵੀ ਕਹਾਂਗੇ ਵੀ ਤੁਹਾਡੇ ਪਿੰਡ 'ਚ ਰਿਸ਼ਤੇਦਾਰ ਵੀ ਨਾ ਆਣ ਹੋਣ, ਕਿਉਂਕਿ ਪਾਣੀ ਹੈ ਨਹੀਂ ਉੱਥੇ, ਨਹੀਂ ਸਿਆਹੀ ਬਣਨਗੇ।
ਬਹੁਤ ਬੁਰੀ ਹਾਲਤ ਹੈ ਬੱਗਾ ਜੀ, ਬਹੁਤ।
ਸਰਬਜੀਤ ਜੀ, ਬਿਲਕੁਲ, ਮੈਂ ਤੁਹਾਡਾ ਆਨਲਾਈਨ ਤੁਸੀਂ ਹੈਗੇ ਹੋ, ਤੁਸੀਂ ਸਾਨੂੰ ਗੱਲਬਾਤ ਕਰ ਰਹੇ ਹੋ, ਤੇ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਆਪਣੇ ਚੈਨਲ ਦੇ ਰਾਹੀਂ ਬਿਲਕੁਲ ਅਪੀਲ ਕਰਾਂਗਾ ਕਿ ਬਿਲਕੁਲ ਕਿਸੇ ਵੱਡੇ ਜਿਹੜੇ ਅਧਿਕਾਰੀ ਹੈ, ਉਹਨਾਂ ਦੀ ਤੁਰੰਤ ਡਿਊਟੀ ਲਗਾਈ ਜਾਵੇ, ਬਿਜਲੀ ਵਿਭਾਗ ਦੇ ਕਰਮਚਾਰੀਆਂ ਦੀ ਡਿਊਟੀ ਲਗਾਈ ਜਾਵੇ, ਕਿਉਂਕਿ ਪਾਣੀ ਦੇ ਬਗੈਰ ਮੂੰਹ ਧੋਣਾ ਵੀ ਸਵੇਰੇ ਪਾਣੀ ਤੋਂ ਸਟਾਰਟ ਹੁੰਦਾ ਹੈ ਤੇ ਸ਼ਾਮ ਤੱਕ ਪਾਣੀ ਹੀ ਵਰਤ ਹੁੰਦਾ ਹੈ। ਪਰ ਲੇਕਿਨ ਅੱਜ ਸਭ ਨੂੰ ਪਤਾ ਕਿ ਬਾਥਰੂਮ ਨੂੰ ਪਾਣੀ ਚਾਹੀਦਾ ਹੈ, ਟਾਇਲਟ ਦੇ ਵਿੱਚ ਪਾਣੀ ਚਾਹੀਦਾ ਹੈ, ਪਰ ਲੇਕਿਨ ਜੇ ਪਾਣੀ ਜਿਹੜੇ ਪਿੰਡ ਦੇ ਵਿੱਚ ਨਹੀਂ ਆਊਗਾ ਤਾਂ ਉਹਨਾਂ ਲੋਕਾਂ ਦਾ ਕੀ ਹਾਲ ਹੋਵੇਗਾ? ਬਾਰਿਸ਼ ਭਾਵੇਂ ਜਿੰਨੀ ਮਰਜ਼ੀ ਪੈ ਰਹੀ ਹੋਵੇ, ਪਰ ਪਾਣੀ ਜਿਹੜਾ ਟੈਂਕੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਹਾਡੀ ਸਿਫਾਰਿਸ਼ ਅਸੀਂ ਅੱਗੇ ਲਗਾ ਦਿੱਤੀ ਹੈ ਜੀ ਭਗਵੰਤ ਮਾਨ ਸਾਹਿਬ ਤੋਂ ਤੇ ਉਹਨਾਂ ਦੀ ਜਿਹੜੀ ਅੱਗੇ ਜਿਹੜੇ ਅਫਸਰ ਸਾਹਿਬਾਨ ਹੈ, ਤੇ ਆਸ ਕਰਦੇ ਹਾਂ ਕਿ ਛੇਤੀ ਹੀ ਤੁਹਾਡੇ ਨਾਲ ਜਿਹੜਾ ਤੁਹਾਡੀ ਸਮੱਸਿਆ ਨੂੰ ਹੱਲ ਹੋਵੇਗਾ। ਤੇ ਧੰਨਵਾਦ ਜੀ।
ਤੇ ਬਿਲਕੁਲ ਜੀ, ਤੁਸੀਂ ਸੁਣਿਆ ਵੀ ਇੱਕ ਦੁਖਾਰਾ ਹੀ, ਜਦੋਂ ਦੁਖਾਰਾ ਆਦਮੀ ਹੁੰਦਾ ਹੈ ਤਾਂ ਉਹ ਜਦੋਂ ਆਪਣੀ ਜਜ਼ਬਾਤ ਅੰਦਰੋਂ ਕੱਢਦਾ ਹੈ ਤਾਂ ਉਹਨਾਂ ਤੇ ਹੀ ਪਤਾ ਲੱਗਦਾ ਵੀ ਵਾਕਈ ਬੜਾ ਦੁੱਖ ਹੈ ਇਹਨਾਂ ਲੋਕਾਂ ਨੂੰ, ਕਿਉਂਕਿ ਅੱਜ ਕੱਲ੍ਹ ਸਭ ਨੂੰ ਪਤਾ ਹੈ ਕਿ ਪਾਣੀ ਕਿੰਨਾ ਜ਼ਰੂਰੀ ਹੈ ਸਾਡੇ ਸਮਾਜ ਪੀਣ ਵਾਸਤੇ, ਹੱਥ ਧੋਣ ਵਾਸਤੇ, ਨਹਾਉਣ ਵਾਸਤੇ, ਬੱਚਿਆਂ ਵਾਸਤੇ। ਸਵੇਰੇ ਬੱਚੇ ਸਕੂਲ ਭੇਜਣੇ ਹੁੰਦੇ ਆ। ਤੇ ਫਾਂਡਵਾ ਪਿੰਡ ਦੀ ਸਮੱਸਿਆ ਜਦ ਦੱਸੀ ਜਾ ਰਹੀ ਹੈ ਜੀ, ਇਹ ਇਹਨਾਂ ਨੇ ਜਿਹੜਾ ਤੁਹਾਨੂੰ ਨਾਮ ਦੱਸਿਆ ਤੇ ਜਿਹੜੇ ਵੀ ਇਸ ਇਲਾਕੇ ਦੇ ਅਧਿਕਾਰੀ ਹੈ ਉਹਨਾਂ ਨੂੰ ਜ਼ਰੂਰ ਅਸੀਂ ਵੀ ਆਪਣੇ RTV1 channel ਦੇ ਰਾਹੀਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ